ਆਪਾਂ ਕੱਲ੍ਹ ਵੀ ਤੁਹਾਨੂੰ ਦਿਖਾਇਆ ਸੀ ਕਿ ਜਿਹੜਾ ਇੱਥੇ ਗੁਰਦਾਸਪੁਰ ਥੋੜ੍ਹਾ ਨਾਰਮਲ ਪਾਣੀ, ਜ਼ਿਆਦਾ ਜਿਹਨੂੰ ਪਾਣੀ ਕਹਿ ਦਿੰਦੇ ਆ। ਹਾਂ, ਕੀ ਕਰਨਾ?
ਠੀਕ ਹੈ ਜੀ, ਅਸੀਂ ਤੇ ਆ ਗਏ ਆ ਇੱਥੇ।
ਲਓ ਜੀ, ਪੰਜਾਬ ਨੂੰ ਬਹੁਤ ਹੀ ਤਗੜਾ ਘਾਟਾ ਜਿਹਨੂੰ ਕਹਿ ਦਿੰਦੇ ਆਪਾਂ ਪੈ ਚੁੱਕਾ ਵਾ। ਚਾਰ ਚੁਫੇਰੇ ਪਾਣੀ ਪਾਣੀ ਹੋ ਗਿਆ ਵਾ।
ਉਹਨਾਂ ਦਾ ਮੋਟਰਸਾਈਕਲ ਵੇਚ ਪਾਣੀ ਦੇ ਫੇਰ ਪਹੁੰਚ ਹੋਣ ਡਿਆ ਈ।
ਹਾਂ, ਪਾਣੀ ਵੀਰ। ਲਓ ਜੀ, ਇੱਧਰ ਕਿਆ ਵੇਖ ਸਕਦੇ ਐ, ਸਮੁੰਦਰ ਲੱਗੇ ਪਏ ਆ।
ਉਹ ਚੱਲੋ, ਪਾਣੀ ਚੋਂ ਕੱਢਾਂ ਬਾਹਰ ਤੁਹਾਨੂੰ। ਪਲੱਗ ਪਾਣੀ ਪੈ ਜਾਂਦੇ ਆ ਪਲੱਗ 'ਚ। ਉਹ ਪਲੱਗ ਤਾਂ ਨਾ ਫੜਿਆ, ਇਸ ਤੇ ਕੰਮ ਕਰਤਾ ਸੀ।
ਲਓ ਜੀ, ਆ ਗੁਰਦਾਸਪੁਰ ਏਰੀਆ ਜੇ, ਬਹੁਤ ਹੀ ਜ਼ਿਆਦਾ ਪਾਣੀ ਆ। ਉਹ ਤਾਂ ਰਮਦਾਸ ਏਰੀਆ ਪਾਣੀ ਜਿਹੜਾ ਘਟ ਗਿਆ ਵਾ।
ਟਰੈਕਟਰ ਵਾਲੇ ਨਾਲ ਪੰਗਾ।
ਇੱਧਰ ਆ ਗੀਤਾ ਵੀਰ ਪਿੰਡ ਮੱਲਾਖੜੀ ਤੋਂ ਪਹੁੰਚਿਆ। ਉਹਨੂੰ ਪਤਾ ਨਹੀਂ ਮੈਨੂੰ ਤੂੰ ਭਲਾ,
ਉਹ ਲੈ ਨਿਕਲ ਗਿਆ
ਉਹਨੂੰ ਪਤਾ ਨਹੀਂ ਵੀ ਮੈਂ ਉਤਰਿਆ ਫਿਰ ਪਿੱਛੋਂ। ਚੱਲ
ਰੱਜਿਆ ਵੀ ਆ
ਰੱਜਿਆ ਪੌੜੀਆਂ ਦਾ ਯਾਦ ਵੀ।
ਆ ਬਾਬਿਆਂ ਦਾ ਨਹੀਂ ਆ, ਬਾਬੇ ਉਹ ਗਾਂਹ ਦਾ ਬਾਬੇ ਦਾ
ਬਾਬਿਆਂ ਦਾ ਹੀ ਆ ਟਰਾਲਾ ਦੇ।
ਬੜਾ ਟਰਾਲਾ ਵਧੀਆ ਬਣਾਇਆ ਇਹਨੇ, ਟਰਾਲਾ ਬੜਾ ਘੈਂਟ ਬਣਾਇਆ।
ਉਹ ਬਾਬੇ ਬਾਹਰ
ਲਓ ਜੀ, ਲਾਈਵ ਹੀ ਆਪਾਂ ਤੁਹਾਨੂੰ ਦਿਖਾ ਰਹੇ ਆ ਗੁਰਦਾਸਪੁਰ ਦੇ ਵਿੱਚ ਇਸ ਟਾਈਮ।
ਬੰਦਾ ਹੀ ਭੁੱਲ ਆਇਆ ਪੰਨੂ ਵੀ ਆਪਣਾ।
ਸਾਰੀ ਟੀਮ ਆਪਣੀ ਪਹੁੰਚੀ ਆ।
ਉਹ ਪੰਨੂ ਓਏ, ਬੰਦਾ ਹੀ ਭੁੱਲ ਆਇਆ ਈ ਉਹ ਜਾੜਾ ਵੀਡੀਓ ਹੋ ਗਿਆ ਏ।
ਆ ਉਹਨੂੰ ਪਤਾ ਨਹੀਂ ਆ ਪਿੱਛੇ ਹੈਗਾ ਕਿ ਨਹੀਂ ਕੋਈ।
ਮੇਰੇ ਦਾ ਮੋਟਰਸਾਈਕਲ ਬੰਦ ਹੋਈ ਜਾਣ ਡਿਆ ਤੇ
ਹੈਂ, ਉਹ ਵੇਲਾ
ਆ ਤੇ ਗੱਡੀਏ ਮੈਂ
ਪੈ ਜਾਣਾ ਉਹਦੇ ਨਾਲ।
ਫੇਰ ਨਹੀਂ ਪਤਾ ਉਹਨੂੰ।
ਤਾਂ ਰਹਿ ਗਏ
ਇਹ ਪਾਣੀ ਚੋਂ ਕੱਢ ਦੇ ਇੱਕ ਬਾਹਰ ਮੈਨੂੰ।
ਰਹਿ ਗਿਆ ਲਾਜ।
ਲਓ ਜੀ, ਲਾਈਵ ਨਜ਼ਾਰਾ।
ਨਜ਼ਾਰੇ ਆ ਰਹੇ ਨੇ, ਨਜ਼ਾਰੇ ਜਾ ਰਹੇ ਨੇ,
ਕੋਈ ਨਾ, ਕੋਈ ਨਾ, ਕਿਉਂ ਆ ਗਏ
ਹਾਂ,
ਜਾਣਦਾ ਕੀ ਆਂਦਾ।
ਇਹ
ਉਹ ਧੱਕਾ ਲਾਉਣ ਡਿਆ ਆ ਗਿਆ ਜਾਣਦਾ ਗਿਆਨੀ ਕਿਉਂ ਗਿਆਨੀ ਨੇ ਫੋਨ ਲਾ
ਓਏ ਆ ਮਾਰਿਆ ਬੁੱਢਾ ਵੀ ਆਖਿਆ ਮੇਰੇ ਸਾਲੇ ਨੇ ਲੈ ਕੇ ਡੰਗਰ ਮੇਰਾ ਤਾਂ ਸਾਲੇ ਚਬਲ ਫੇਰਾ ਜਾਂਦਾ ਈ।
ਨਹੀਂ ਮੰਨਿਆ ਬੁੱਢਾ ਕੰਜਰ, ਮੈਨੂੰ ਗਾਲਾਂ ਲਾਉਣ ਡਿਆ ਹੁਣ ਮੇਰੇ ਕੋਲ। ਮਾਂ ਚੁੰਗੀ ਚੱਲਦੇ ਆ। ਆਹੋ ਅੰਦਰ ਨਹੀਂ ਮੰਨਿਆ, ਕਿੰਨੀ ਵਾਰੀ ਕਿਹਾ ਉਹਨੂੰ।
ਭਰਾ ਨੂੰ ਵੀ ਇਹਨੂੰ ਕੀ ਰੱਜਿਆ ਜਾਂ ਉਹਦਾ ਸੈੱਟ ਕੀ ਹੋਇਆ ਈ?
ਸਾਲਾ ਤੈਨੂੰ ਚੇਤਾ ਨੀ, ਬੰਦਾ ਤੇਰਾ ਹੈਗਾ ਹੀ ਪਤਾ
ਲੈ ਤੇ ਇਹਨੂੰ ਪਤਾ ਨੀ ਮੈਂ ਤੈਨੂੰ ਕੀ ਦੱਸਿਆ?
ਹੈ ਦੱਸ।
ਲੈ
ਮੈਂ ਗੱਲਾਂ ਕਰਦਾ
ਗੱਲਾਂ ਕਰਦਾ ਮੈਂ ਖਿਲਾਰ ਭਰਾਵਾ, ਉਹਨੂੰ ਨੀ ਪਤਾ ਲੱਗਣ ਡਿਆ ਵੀ ਮਗਰ ਬੈਠਾ ਕਿ ਨਹੀਂ।
ਇਹ ਆਉਂਦਿਆਂ ਸੜਕ ਤੇ ਪਾਣੀ ਵੜ ਜਾਣਾ ਅੱਜ।
ਲਓ ਜੀ।
ਕੀਤੇ ਲਿਫਾਫੇ, ਲਿਫਾਫਾ ਦੇ ਕੋਈ।
ਲਓ ਜੀ, ਜਿਹੜਾ ਬਹੁਤ ਹੀ ਤਗੜਾ ਘਾਟਾ ਪੈ ਗਿਆ ਪੰਜਾਬ ਨੂੰ, ਹਜ਼ਾਰਾਂ ਹੀ ਕਿੱਲੇ ਬਰਬਾਦ ਹੋ ਗਏ ਫਸਲਾਂ ਦੇ। ਲਾਈਵ ਵੀਡੀਓ ਵਾ, ਸ਼ੇਅਰ ਕਰ ਦਿਆ ਕਰੋ ਬਾਈ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸ਼ੇਅਰ ਕਰਨ ਦਾ ਕਿਹੜਾ ਕੋਈ ਮੁੱਲ ਲੱਗਦਾ, ਨਾ ਕੋਈ ਪੈਸਾ ਲੱਗਦਾ। ਕੀ ਆ, ਤੁਹਾਨੂੰ ਦੂਰ ਤੱਕ ਵੀ ਦਿਖਾਉਂਦਾ ਜਿਹੜਾ ਪਾਣੀ ਪਾਣੀ ਆ। ਉਹ ਘਰ ਸਾਹਮਣੇ ਜਿਹੜਾ ਡੁੱਬਿਆ ਪਿਆ ਇਸ ਟਾਈਮ। ਕੋਸ਼ਿਸ਼ ਕਰਦਾ ਵਾਂ ਕਿ ਕਵਰ ਹੋ ਜੇ। ਬਾਕੀ ਇਹ ਹੈ, ਚਲੋ ਵੱਧ ਤੋਂ ਵੱਧ ਪਹੁੰਚਿਆ ਕਰੋ ਵੀਰ ਭਰਾ, ਸੇਵਾ ਕਰਿਆ ਕਰੋ, ਕਿਉਂਕਿ ਜਿਹੜੇ ਪਸ਼ੂਆਂ ਨੂੰ ਥੋੜ੍ਹਾ ਜਿਹਾ ਚਾਰਾ ਤੁਹਾਨੂੰ ਪਤਾ ਜ਼ਰੂਰਤ ਚ ਪੈਂਦੀ ਆ, ਕੋਈ ਤੂੜੀ, ਕੋਈ ਪੱਠੇ ਲਿਆਇਆ ਕਰੇ, ਕੋਈ ਆਪਣਾ ਲਿਆਇਆ ਕਰੇ ਅਚਾਰ ਵਗੈਰਾ। ਤੇ ਅੱਜ ਚਲੋ ਆਪਾਂ ਵਲੌਗ ਪਾਵਾਂਗੇ, ਅੱਜ ਦਾ ਬਣਾਇਆ ਵਾ। ਅਸੀਂ ਵੀ ਜਿੰਨੇ ਜੋਗੇ ਹੈਗੇ ਹਾਂ, ਪਿੰਡ ਮਾਲਾ ਖੇੜੀ ਤੋਂ ਪਹੁੰਚੇ ਆ ਵੀਰ ਆ, ਸਾਰੇ ਸੇਵਾ ਕੀਤੀ ਉਹਨਾਂ ਨੇ, ਰੋਟੀ ਪਾਣੀ ਦੀ ਵੀ ਸੇਵਾ ਕੀਤੀ ਹੈ ਤੇ ਹੋਰ ਵੀ ਬੜੇ ਭਰਾ ਪਹੁੰਚੇ ਸੀ ਤੇ ਜਿਨ੍ਹਾਂ ਨੇ ਸੇਵਾ ਕੀਤੀ ਉੱਥੇ।
ਬਲੌਗਰ ਸਾਹਿਬ ਜੱਗਾ ਜੀ, ਉਹਨਾਂ ਨੂੰ ਪੁੱਛੋ ਇੱਧਰ ਪਾਣੀ ਦਾ ਕੀ ਰੋਕ ਆ।
ਇਹਨਾਂ ਨੂੰ ਪੁੱਛਾਂ। ਪਾਣੀ ਦਾ ਭਾਈ ਕਿਵੇਂ ਅੱਗੇ ਲੰਘ ਜੂਗਾ ਪਾਣੀ, ਕਿਵੇਂ ਅੱਗੇ? ਅੱਛਾ ਜੀ, ਜ਼ਿਆਦਾ ਹੈ।
ਜਾਇਆ ਜਾਣਾ ਉੱਧਰ ਸ਼ਾਮਪੁਰੇ। ਹਾਂਜੀ। ਚੱਲ ਜਾਣਾ ਸ਼ਾਮਪੁਰੇ, ਮੋਟਰਸਾਈਕਲ ਤੇ ਜਾਣਾ। ਮੋਟਰਸਾਈਕਲ ਬੰਦ ਹੋਣੀ ਆ।
ਲਓ ਜੀ, ਆਪਾਂ ਸ਼ਾਮਪੁਰੇ ਜਾਣਾ ਵਾ, ਉੱਥੇ ਵੀ ਚਲੋ ਆਪਣੇ ਥੋੜ੍ਹੇ ਰਿਸ਼ਤੇਦਾਰੀ ਆ, ਉੱਥੇ ਵੀ ਫਸੇ ਆ ਤੇ ਉੱਥੋਂ ਦੀ ਵੀ ਆਪਾਂ ਲਾਈਵ ਵੀਡੀਓ ਤੁਹਾਨੂੰ ਦਿਖਾਵਾਂਗੇ। ਤੇ ਅੱਜ ਦਾ ਨਜ਼ਾਰਾ ਤਾਂ ਇਹੋ ਹੀ ਆ ਵੀ ਚਲੋ ਨਜ਼ਾਰਾ ਵੀ ਕਰਾ ਵਾ, ਬਹੁਤ ਹੀ ਜ਼ਿਆਦਾ ਜਿਹੜਾ ਘਾਟਾ ਵਾ। ਆ ਤੂੜੀ ਤੰਦ ਵੀ ਰੁੜ੍ਹ ਕੇ ਆਈ ਜਾਂਦੇ ਆ ਲੋਕਾਂ ਦਾ, ਵਿਚਾਰਿਆਂ ਦਾ ਬਹੁਤ ਹੀ ਨੁਕਸਾਨ ਹੋਇਆ ਵਾ। ਇਹ ਖਬਰ ਮੰਦਭਾਗੀ ਆ, ਚਲੋ ਜਿਵੇਂ ਮਰਜ਼ੀ ਕੋਈ ਤੁਸੀਂ ਸਮਝ ਲਓ, ਤੇ ਹੈ ਨੁਕਸਾਨ ਹੀ ਆ। ਇੱਧਰ ਨੂੰ ਮਾਰਾਂ ਆ ਵੀਰ ਭਰਾ ਵੀ ਆ ਵੇਖੋ ਪਹੁੰਚੇ ਆ, ਹੁਣ ਪਤਾ ਨਹੀਂ ਕਿਹੜੇ ਏਰੀਏ ਤੋਂ ਆਏ ਤੇ ਕਿੱਧਰ ਨੂੰ ਚੱਲੇ ਆ।
ਲਾਗੇ ਮੈਂ ਗੱਲ ਹੀ ਕਰਾ ਦਿੰਦਾ ਇਹਨਾਂ ਦੇ ਨਾਲ ਆਪਾਂ। ਇਹ ਕਿਹੜੇ ਏਰੀਏ ਤੋਂ ਆਏ ਬਾਈ?
ਭਾਈ ਬਾਨੋ ਕੋਨੋ ਵਾਲਾ
ਕੋਲੋਂ ਵਾਲੋਂ? ਕੋਨੋ, ਠੀਕ ਆ। ਉਧਰ ਪਾਣੀ ਕਿ ਇੱਧਰ ਪਾਣੀ ਕਿਵੇਂ ਅੱਗੇ?
ਪਿੰਡ ਸਾਡਾ ਮੇਮਾ ਜੱਟ ਇੱਧਰ ਤਾਂ ਬਹੁਤ ਜ਼ਿਆਦਾ ਆ।
ਠੀਕ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਇਹ ਕਿਹੜੇ ਏਰੀਏ ਤੋਂ ਆਏ ਬਾਈ ਜੀ?
ਆਪਾਂ ਏਰੀਏ ਗਏ ਇੱਧਰ ਜੀ, ਇਹ ਏਰੀਏ 'ਚ ਆਪਣੇ ਘੋਨੇਵਾਲ ਦੇ ਉਰੇ।
ਅੱਛਾ ਜੀ, ਠੀਕ ਹੈ।
ਘੋਨੇਵਾਲ।
ਇੱਧਰ ਕੀ ਕਰਨ ਗਏ ਸੀ?
ਵੀਰੇ ਆਪਾਂ ਰਾਸ਼ਨ ਰੂਸ਼ਨ ਵੰਡ ਕੇ ਆਏ ਜਿਹੜਾ ਮਤਲਬ ਏਦਾਂ।
ਠੀਕ ਹੈ, ਠੀਕ ਹੈ। ਲਓ ਜੀ, ਇਹਨਾਂ ਵੀ ਸੇਵਾ ਕੀਤੀ ਆ, ਚਲੋ ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ। ਤੇ ਚਲੋ ਸਾਡੇ ਏਰੀਏ 'ਚ ਇੱਧਰ ਬਾਰਡਰ ਏਰੀਆ 'ਚ ਵੀ ਇਹ ਕੰਮ ਹੋਇਆ ਵਾ।
ਹਾਂਜੀ ਵੀਰੇ, ਇਹ ਹੁਣ ਪ੍ਰਮਾਤਮਾ ਦੇ ਹੱਥ ਆ, ਕੋਈ ਕਰ ਨਹੀਂ ਸਕਦੇ ਆ ਕਿ ਨਹੀਂ।
ਉੱਧਰ ਵੀ ਤੂੜੀ ਤੰਦ ਦਾ ਜਿਸ ਤਰ੍ਹਾਂ ਵੀ ਜੋ ਸੌਦਾ ਬਣਦਾ ਸੀ। ਬਸ ਕੁਦਰਤ ਦੇ ਹੱਥ ਵਸ, ਆਪਣੇ ਹੱਥ ਵਸ ਕੋਈ ਨਹੀਂ ਇਹ ਗੱਲ।
ਬਹੁਤ ਜ਼ਿਆਦਾ ਦੁੱਖ ਆ, ਫਸਲਾਂ ਵੇਚ ਕੇ ਜਿਹੜੇ ਘਰੋਂ ਘਰ ਬਘਰ ਹੋ ਗਏ ਆ, ਕਈ ਜਿਹੜੇ ਇਹਨਾਂ ਕੋਠਿਆਂ ਤੇ ਰਹਿ ਗਏ।
ਹਾਂਜੀ ਹਾਂਜੀ। ਇਹ mehtabdairyfarm ਜੇ, mehtabdairyfarm ਜੇ। ਹਾਂਜੀ ਹਾਂਜੀ। ਲਓ ਭਾਜੀ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜਿਹੜੇ ਹੋਰ ਵੀ ਵੀਰ ਭਰਾ ਮੰਨ ਲਓ ਸੇਵਾ ਕਰਨਾ ਚਾਹੁੰਦੇ ਆ, ਤੇ ਹੁਣ ਮੌਕਾ ਦਿੱਤਾ ਵਾਹਿਗੁਰੂ ਨੇ, ਚਲੋ ਕਰ ਸਕਦੇ ਆ ਸੇਵਾ। ਤੇ ਇਸ ਟਾਈਮ ਹੈਗੇ ਆਪਾਂ ਗੁਰਦਾਸਪੁਰ, ਤੇ ਇਹ ਵੀ ਵੀਰ ਭਰਾ ਚਲੋ ਸੇਵਾ ਕਰਕੇ ਆਏ ਆ।
ਉਹ ਪੈਣਾ ਖੜਾ ਹੀ ਉਹ ਪੈਂਦਾ ਵਾਵਾ
ਹਾਂਜੀ,
ਪੈੜਾ ਜ਼ਿਆਦਾ। ਹਾਂਜੀ ਦੱਸੋ,
ਜ਼ਿਆਦਾ ਪੈਂਦਾ, ਇਹਦੇ ਨਾਲ ਬੰਦਾ ਪਾਣੀ
ਚੱਲੀਏ,
ਜਾਣਾ ਪੈਣਾ ਜੇ।
ਸਿੱਧਾ ਜਾਂਦਾ।
ਚਲੋ ਜੀ।
ਹਾਂ, ਫੇਰ ਖਾਣ ਡਿਆ ਟਰੈਕਟਰ ਜਿਹੜਾ ਫੇਰ ਹੀ ਪਹਾੜਾ ਵਾ।
ਆ ਫੇਰ ਆ ਗਿਆ ਯਾਰ
ਇਹਦਾ ਵੇਖੀ।
ਸਾਹਮਣੇ।
ਕਿਹੜੇ ਪਿੰਡੋਂ ਆਏ?
ਹਾਲੋ
ਗਾਣੇ ਲੱਗ
ਹਾਂ, ਹੋਈ ਹੋਈ, ਅਸੀਂ ਖਲੋਤੇ ਇੱਥੇ। ਕਿਹੜਾ ਪਿੰਡ ਆ
ਕਿੱਥੇ ਜਾਣਾ, ਕਿੱਥੇ ਆ? ਉੱਥੇ ਗੁਰਦੁਆਰਾ ਸਾਹਿਬ ਲਾਗੇ ਉੱਥੇ ਵੇਖ
ਵੀਰ? ਪਿੰਡ ਕਿਹੜਾ?
ਬੜਾ ਇੱਥੇ ਇਹ ਸ਼ਾਹਪੁਰ
ਸ਼ਾਹਪੁਰ ਜਾਜਣ।
ਸ਼ਾਹਪੁਰ ਸੱਕੀ ਤੁਰਲੇ ਬੰਨੇ ਆ।
ਪੱਕੀ ਦੇ ਨਾਲ ਹੀ।
ਠੀਕ ਪਈ।